ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਰੋਜ਼ਾਨਾ ਇੱਕ ਘੰਟਾ ਜੇਕਰ ਤੁਸੀਂ ਕਸਰਤ ਲਈ ਵੀ ਕੱਢ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਹਮੇਸ਼ਾ ਚੁਸਤ ਦੇ ਨਾਲ-ਨਾਲ ਤੰਦਰੁਸਤ ਰਹਿੰਦਾ ਹੈ। ਨੰਬਰ ਦੋ, ਅੱਖਾਂ ਨੂੰ ਹਮੇਸ਼ਾ ਤੰਦਰੁਸਤ ਰੱਖਣ ਲਈ ਗਾਜਰ ਸਭ ਤੋਂ ਜ਼ਿਆਦਾ ਤਾਕਤਵਰ ਹੈ, ਇਸ ਨਾਲ ਗਾਜਰ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਤਿੰਨ, ਆਪਣੇ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਦਿਨ ਵਿੱਚ ਘੱਟੋ ਘੱਟ ਦਸ ਗਲਾਸ ਪਾਣੀ ਦੇ ਜ਼ਰੂਰ ਪੀਵੋ, ਇਸ ਨਾਲ ਤੁਹਾਡਾ ਸਰੀਰ ਹਾਈਡਰੇਟ ਰਹੇਗਾ, ਜਿਸ ਨਾਲ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਨੰਬਰ ਚਾਰ, ਜੇਕਰ ਤੁਹਾਨੂੰ ਥਕਾਵਟ ਜ਼ਿਆਦਾ ਮਹਿਸੂਸ ਹੋ ਰਹੀ ਹੈ ਤਾਂ ਤੁਸੀਂ ਇਸ ਨਾਲ ਤਣਾਅ ਦਾ ਕਾਰਨ ਬਣ ਸਕਦੇ ਹੋ, ਜਿਸ ਕਾਰਨ ਤੁਹਾਡਾ ਕੰਮ ਵਿੱਚ ਮਨ ਨਹੀਂ ਲੱਗੇਗਾ। ਨੰਬਰ ਪੰਜ, ਜਿਹੜੀਆਂ ਔਰਤਾਂ ਰੋਜ਼ਾਨਾ ਪੈਰਾਂ ਪਰ ਬੈਠ ਕੇ ਪੋਚਾ ਲਗਾਉਂਦੀਆਂ ਹਨ, ਉਹ ਔਰਤਾਂ ਨੂੰ ਅਨੇਕਾਂ ਹੀ ਰੋਗਾਂ ਤੋਂ ਬਚੇ ਰਹਿਣ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ ਛੇ, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਚਾਹ ਨਾ ਪੀਵੋ, ਇਸ ਨਾਲ ਤੁਹਾਡਾ ਪਾਚਨ ਤੰਤਰ ਖਰਾਬ ਹੋ ਸਕਦਾ ਹੈ। ਨੰਬਰ ਸੱਤ, ਜਦੋਂ ਵੀ ਔਰਤਾਂ ਰੋਟੀ ਬਣਾ ਕੇ ਹਟਣ ਤਾਂ ਉਹਨਾਂ ਨੂੰ ਕਦੇ ਵੀ ਆਟੇ ਵਾਲੇ ਹੱਥਾਂ ਨਾਲ ਰੋਟੀ ਨਹੀਂ ਖਾਣੀ ਚਾਹੀਦੀ, ਸਗੋਂ ਹੱਥਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਖਾਣਾ ਖਾਣਾ ਚਾਹੀਦਾ ਹੈ। ਨੰਬਰ ਅੱਠ, ਜੇਕਰ ਤੁਸੀਂ ਤੁਰਦੇ ਫਿਰਦੇ ਖਾਣਾ ਖਾਂਦੇ ਹੋ ਤਾਂ ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਨੌ, ਜੇਕਰ ਫਰਿੱਜ ਬਹੁਤ ਜ਼ਿਆਦਾ ਗੰਦੀ ਹੋ ਗਈ ਹੋਵੇ ਤਾਂ ਉਸ ਵਿੱਚ ਮਿੱਠੇ ਸੋਡੇ ਵਾਲੇ ਪਾਣੀ ਨਾਲ ਗਿੱਲਾ ਕਰਕੇ ਕੱਪੜਾ ਫੇਰ ਦਿਓ, ਇਸ ਨਾਲ ਬਹੁਤ ਆਸਾਨੀ ਨਾਲ ਸਾਫ਼ ਹੋ ਜਾਵੇਗੀ। ਨੰਬਰ ਦਸ, ਜੇਕਰ ਤੁਹਾਨੂੰ ਨੀਂਦ ਸੰਬੰਧੀ ਕੋਈ ਵੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਵਾਲਾ ਦੁੱਧ ਪੀ ਸਕਦੇ ਹੋ, ਇਸ ਨਾਲ ਸਰੀਰ ਨੂੰ ਸਹੀ ਕੈਲਸ਼ੀਅਮ ਮਿਲਦਾ, ਜਿਸ ਦੇ ਕਾਰਨ ਤੁਸੀਂ ਸਹੀ ਨੀਂਦ ਲੈ ਸਕਦੇ ਹੋ। ਨੰਬਰ ਗਿਆਰਾਂ, ਜੇਕਰ ਮੂੰਹ ਵਿੱਚ ਛਾਲੇ ਹੋਣ ਤਾਂ ਤੁਸੀਂ ਥੋੜ੍ਹੇ ਜਿਹੇ ਕੋਸੇ ਪਾਣੀ ਵਿੱਚ ਦੋ ਚੁਟਕੀਆਂ ਹਲਦੀ ਦੀਆਂ ਪਾ ਲਓ ਤੇ ਫਿਰ ਇਸ ਪਾਣੀ ਨਾਲ ਕੁਰਲੀ ਕਰ ਲਓ, ਇਸ ਦੀ ਮਦਦ ਨਾਲ ਤੁਹਾਡੇ ਮੂੰਹ ਦੇ ਛਾਲੇ ਤੁਰੰਤ ਠੀਕ ਹੋ ਜਾਣਗੇ। ਨੰਬਰ ਬਾਰਾਂ, ਜਿਹੜੀਆਂ ਕੁੜੀਆਂ ਨੂੰ ਪੀਰੀਅਡਸ ਦੌਰਾਨ ਜ਼ਿਆਦਾ ਦਰਦ ਦੀ ਸਮੱਸਿਆ ਹੋਵੇ, ਉਹਨਾਂ ਨੂੰ ਚਾਹ ਨਾਲ ਅਜਵਾਇਣ ਖਾ ਲੈਣੀ ਚਾਹੀਦੀ ਹੈ, ਇਸ ਨਾਲ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਤੇਰਾਂ, ਗਰਭਵਤੀ ਔਰਤਾਂ ਨੂੰ ਅਕਸਰ ਗੁੱਸਾ ਆਉਣ ਦੀ ਸਮੱਸਿਆ ਰਹਿੰਦੀ ਹੈ, ਅਜਿਹੇ ਵਿੱਚ ਤੁਸੀਂ ਕੋਈ ਵੀ ਧਾਰਮਿਕ ਪਾਠ ਪੂਜਾ ਸੁਣਨੀ ਸ਼ੁਰੂ ਕਰ ਦੇਵੋ, ਤੁਹਾਡਾ ਮਨ ਸ਼ਾਂਤ ਹੋਵੇਗਾ ਤੇ ਜਿਸ ਕਾਰਨ ਬੱਚੇ ਤੇ ਵੀ ਸਹੀ ਅਸਰ ਪਵੇਗਾ। ਨੰਬਰ ਚੌਦਾਂ, ਖਾਣਾ ਖਾਣ ਸਮੇਂ ਕਦੇ ਵੀ ਸਾਰੀਆਂ ਚੀਜ਼ਾਂ ਆਪਣੇ ਅੰਦਰ ਇਕੱਠੀਆਂ ਹੀ ਨਾ ਸੁੱਟੋ, ਸਗੋਂ ਰੋਟੀ, ਚਾਹ, ਦੁੱਧ ਵਿੱਚ ਥੋੜ੍ਹਾ ਜਿਹਾ ਗੈਪ ਜ਼ਰੂਰ ਰੱਖੋ। ਨੰਬਰ ਪੰਦਰਾਂ, ਜੇਕਰ ਤੁਸੀਂ ਸ਼ਰਾਬ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਕਿਸ਼ਮਿਸ਼ ਦਾ ਸੇਵਨ ਜ਼ਰੂਰ ਕਰਿਆ ਕਰੋ, ਇਸ ਨਾਲ ਸ਼ਰਾਬ ਪੀਣ ਦਾ ਸ਼ੌਕ ਉਤਰਨ ਲੱਗ ਜਾਂਦਾ ਹੈ। ਨੰਬਰ ਸੋਲਾਂ, ਜਿਹੜੀਆਂ ਔਰਤਾਂ ਅਕਸਰ ਨੰਗੇ ਪੈਰ ਤੁਰਦੀਆਂ ਹਨ, ਉਹਨਾਂ ਔਰਤਾਂ ਦਾ ਕਦੇ ਵੀ ਬੀਪੀ ਹਾਈ ਨਹੀਂ ਹੁੰਦਾ ਤੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਜਲਦੀ ਕੋਈ ਵੀ ਰੋਗ ਨਹੀਂ ਘੇਰਦਾ। ਨੰਬਰ ਸਤਾਰਾਂ, ਜਿਹੜੇ ਵਿਅਕਤੀ ਸਵੇਰੇ ਉੱਠਣ ਸਾਰ ਕਸਰਤ ਕਰਦੇ ਹਨ, ਉਹਨਾਂ ਦਾ ਸਰੀਰ ਜਵਾਨ ਦੇ ਨਾਲ ਨਾਲ ਤੰਦਰੁਸਤ ਰਹਿੰਦਾ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਸਵੇਰ ਦੇ ਸਮੇਂ ਦੁੱਧ ਵਿੱਚ ਬਾਸੀ ਰੋਟੀ ਨੂੰ ਭਿਉਂ ਕੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਚਮੜੀ ਕਦੇ ਵੀ ਬੁੱਢੀ ਨਹੀਂ ਹੁੰਦੀ ਤੇ ਨਾਲ ਹੀ ਸਰੀਰ ਵੀ ਅਨੇਕਾਂ ਹੀ ਰੋਗਾਂ ਤੋਂ ਦੂਰ ਰਹਿੰਦਾ ਹੈ। ਨੰਬਰ ਉੱਨੀ, ਸਾਨੂੰ ਕੌੜੀਆਂ ਸਬਜ਼ੀਆਂ ਦਾ ਸੇਵਨ ਜ਼ਿਆਦਾ ਕਰਨਾ ਚਾਹੀਦਾ ਕਿਉਂਕਿ ਸਾਡੇ ਸਰੀਰ ਨੂੰ ਹਮੇਸ਼ਾ ਤੰਦਰੁਸਤ ਰੱਖਣ ਵਿੱਚ ਬਹੁਤ ਮਦਦ ਕਰਦੀਆਂ ਹਨ, ਜਿਵੇਂ ਕਿ ਕਰੇਲਾ, ਮੂਲੀ, ਪਾਲਕ। ਨੰਬਰ ਵੀਹ, ਜੇਕਰ ਤੁਹਾਡਾ ਬੀਪੀ ਲੋ ਹੋ ਰਹਿੰਦਾ ਹੈ ਤਾਂ ਤੁਸੀਂ ਰੋਜ਼ਾਨਾ ਤਿੰਨ ਕਾਲੀਆਂ ਮਿਰਚਾਂ ਤੇ ਇੱਕੀ ਦਾਣੇ ਕਿਸ਼ਮਿਸ਼ ਦੇ ਖਾਣੇ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਬੀਪੀ ਠੀਕ ਹੋ ਜਾਵੇਗਾ।
ਨੰਬਰ ਇੱਕੀ, ਜਦੋਂ ਵੀ ਤੁਸੀਂ ਆਪਣੇ ਵਜ਼ਨ ਨੂੰ ਘੱਟ ਕਰਨਾ ਸ਼ੁਰੂ ਕਰਦੇ ਹੋ ਤਾਂ ਉਸ ਦਿਨ ਤੋਂ ਹੀ ਆਪਣੀ ਧੁੰਨੀ ਵਿੱਚ ਜੈਤੂਨ ਦਾ ਤੇਲ ਪਾ ਲਓ। ਇਸ ਦੀ ਮਦਦ ਨਾਲ ਵਜ਼ਨ ਨੂੰ ਘੱਟ ਕਰਨ ਵਿੱਚ ਬਹੁਤ ਮਦਦ ਮਿਲੇਗੀ। ਨੰਬਰ ਬਾਈ, ਆਪਣੀ ਘਰ ਦੀ ਰਸੋਈ ਵਿੱਚ ਤੇ ਨਾਲ ਹੀ ਬੈੱਡਰੂਮ ਵਿੱਚ ਕਦੇ ਵੀ ਦਵਾਈਆਂ ਵਾਲੇ ਡੱਬੇ ਜਾਂ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਨਾਲ ਬਿਮਾਰੀ ਤੁਹਾਡਾ ਕਦੇ ਵੀ ਖਹਿੜਾ ਨਹੀਂ ਛੱਡਦੀ, ਇਸ ਲਈ ਦਵਾਈ ਬੈੱਡਰੂਮ ਤੇ ਰਸੋਈ ਵਿੱਚ ਕਦੇ ਵੀ ਨਾ ਰੱਖੋ। ਨੰਬਰ ਤੇਈ, ਜਦੋਂ ਵੀ ਤੁਸੀਂ ਰਸੋਈ ਨੂੰ ਸਾਫ਼ ਕਰਦੇ ਹੋ ਤਾਂ ਮਿੱਠੇ ਸੋਡੇ ਦਾ ਇਸਤੇਮਾਲ ਜ਼ਰੂਰ ਕਰੋ ਤੇ ਨਾਲ ਹੀ ਕੁਝ ਦਿਨਾਂ ਬਾਅਦ ਸਿੰਕ ਵਿੱਚ ਗਰਮ ਪਾਣੀ ਤੇ ਮਿੱਠਾ ਸੋਡਾ ਵੀ ਜ਼ਰੂਰ ਪਾਓ। ਇਸ ਨਾਲ ਤੁਹਾਡੀ ਰਸੋਈ ਸਾਫ਼ ਸੁਥਰੀ ਹੀ ਰਹੇਗੀ। ਨੰਬਰ ਚੌਵੀ, ਦੁਪਹਿਰ ਦੇ ਚਾਰ ਵਜੇ ਦੇ ਆਸ-ਪਾਸ ਜੇਕਰ ਤੁਸੀਂ ਸੰਤਰਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਸੰਤਰੇ ਦੇ ਫਾਇਦੇ ਜ਼ਿਆਦਾ ਮਿਲਦੇ ਹਨ। ਨੰਬਰ ਪੱਚੀ, ਜਿਹੜੀਆਂ ਔਰਤਾਂ ਖਾਣਾ ਬਣਾਉਣ ਸਮੇਂ ਵਿੱਚ ਦੀ ਖਾ ਕੇ ਦੇਖ ਲੈਂਦੀਆਂ ਨੇ, ਉਹਨਾਂ ਔਰਤਾਂ ਦੇ ਘਰ ਵਿੱਚ ਕਦੇ ਵੀ ਬਰਕਤ ਨਹੀਂ ਟਿਕਦੀ। ਨੰਬਰ ਛੱਬੀ, ਜਿਹੜੀਆਂ ਔਰਤਾਂ ਜ਼ਿਆਦਾ ਮੇਕਅਪ ਕਰਦੀਆਂ ਨੇ, ਉਹਨਾਂ ਔਰਤਾਂ ਦੇ ਚਿਹਰੇ ਦੀ ਚਮਕ ਜਲਦੀ ਖਰਾਬ ਹੋ ਜਾਂਦੀ ਹੈ, ਨਾਲ ਹੀ ਦਾਗ ਧੱਬੇ ਵੀ ਪੈਣ ਲੱਗ ਜਾਂਦੇ। ਨੰਬਰ ਸਤਾਈ, ਜਿਹੜੇ ਲੋਕ ਦਵਾਈ ਖਾਣ ਤੋਂ ਬਾਅਦ ਚਾਹ ਪੀਂਦੇ ਨੇ, ਉਹਨਾਂ ਦਾ ਲੀਵਰ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦਾ, ਕਿਉਂਕਿ ਦਵਾਈ ਤੇ ਚਾਹ ਦਾ ਤਾਲਮੇਲ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਨੰਬਰ ਅਠਾਈ, ਜੇਕਰ ਤੁਸੀਂ ਰੋਜ਼ਾਨਾ ਸੰਤਰੇ ਦਾ ਜੂਸ ਪੀਂਦੇ ਹੋ ਤਾਂ ਇਸ ਨਾਲ ਤੁਹਾਡੀ ਖੂਬਸੂਰਤੀ ਵਧਣ ਲੱਗ ਜਾਂਦੀ ਹੈ, ਨਾਲ ਹੀ ਚਿਹਰੇ ਦੇ ਦਾਗ ਧੱਬੇ ਵੀ ਸਾਫ਼ ਹੋਣ ਲੱਗ ਜਾਂਦੇ ਹਨ। ਨੰਬਰ ਉਨੱਤੀ, ਜਿਹੜੀਆਂ ਔਰਤਾਂ ਦੇ ਵਾਲਾਂ ਵਿੱਚ ਚਮਕ ਜ਼ਿਆਦਾ ਹੁੰਦੀ ਹੈ, ਉਹਨਾਂ ਦੇ ਵਾਲਾਂ ਦੀ ਲੰਬਾਈ ਬਹੁਤ ਤੇਜ਼ੀ ਨਾਲ ਵੱਧਦੀ ਹੈ। ਨੰਬਰ ਤੀਹ, ਜੇਕਰ ਤੁਸੀਂ ਆਪਣੇ ਸਿਰ ਨੂੰ ਲੱਸੀ ਜਾਂ ਫਿਰ ਦਹੀਂ ਨਾਲ ਧੋ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦੀ ਲੰਬਾਈ ਤੇਜ਼ੀ ਨਾਲ ਵਧਣ ਲੱਗ ਜਾਂਦੀ ਹੈ। ਨੰਬਰ ਇਕੱਤੀ, ਜੇਕਰ ਤੁਹਾਨੂੰ ਥਾਇਰਾਇਡ ਦੀ ਸਮੱਸਿਆ ਤਾਂ ਤੁਸੀਂ ਪੰਜ ਤੋਂ ਛੇ ਗ੍ਰਾਮ ਆਮਲੇ ਦੇ ਚੂਰਨ ਨੂੰ ਸ਼ਹਿਦ ਵਿੱਚ ਮਿਕਸ ਕਰਕੇ ਸਵੇਰ ਸ਼ਾਮ ਲੈ ਸਕਦੇ ਹੋ, ਇਸ ਨਾਲ ਫਾਇਦਾ ਹੋਵੇਗਾ। ਨੰਬਰ ਬੱਤੀ, ਜਦੋਂ ਵੀ ਤੁਸੀਂ ਰਾਜਮਾ ਖਾਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਹ ਸਹੀ ਤਰੀਕੇ ਨਾਲ ਪੱਕੇ ਹੋਣੇ ਚਾਹੀਦੇ ਨੇ, ਨਾਲ ਹੀ ਉਹਨਾਂ ਦਾ ਸੇਵਨ ਕਦੇ ਵੀ ਰਾਤ ਦੇ ਸਮੇਂ ਨਾ ਕਰੋ। ਰਾਤ ਨੂੰ ਖਾਣੇ ਸਿਹਤ ਲਈ ਹਾਨੀਕਾਰਕ ਹੋ ਸਕਦੇ ਹਨ। ਨੰਬਰ ਤੇਤੀ, ਜਿਹੜੀਆਂ ਔਰਤਾਂ ਖਾਣਾ ਬਣਾਉਣ ਸਮੇਂ ਆਟੇ ਤੇ ਸਬਜ਼ੀ 'ਚ ਮਲਾਈ ਦਾ ਇਸਤੇਮਾਲ ਕਰਨ, ਉਹਨਾਂ ਦੇ ਹੱਥ ਦਾ ਬਣਿਆ ਖਾਣਾ ਬਹੁਤ ਹੀ ਸਵਾਦ ਹੁੰਦਾ ਹੈ। ਨੰਬਰ ਚੌਂਤੀ, ਜੇਕਰ ਜ਼ਿੰਦਗੀ ਵਿੱਚ ਕੁਝ ਪਾਉਣਾ ਚਾਹੁੰਦੇ ਹੋ ਤਾਂ ਆਪਣੇ ਆਪ ਤੇ ਵਿਸ਼ਵਾਸ ਜ਼ਰੂਰ ਰੱਖੋ, ਇੱਕ ਦਿਨ ਜ਼ਰੂਰ ਆਵੇਗਾ ਜਦੋਂ ਤੁਸੀਂ ਟੌਪ ਤੇ ਹੋਵੋਗੇ। ਨੰਬਰ ਪੈਂਤੀ, ਦੁੱਧ ਦੇ ਨਾਲ ਕਦੇ ਵੀ ਇਹ ਪੰਜ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਜਿਵੇਂ ਕਿ ਦਹੀਂ, ਮੀਟ, ਖੱਟੇ ਫਲ, ਸਨੈਕਸ, ਜ਼ਿਆਦਾ ਮਸਾਲੇਦਾਰ ਚੀਜ਼ਾਂ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦੇ ਹਨ ਜੇਕਰ ਤੁਸੀਂ ਦੁੱਧ ਨਾਲ ਇਹਨਾਂ ਦਾ ਇਸਤੇਮਾਲ ਕਰਦੇ ਹੋ। ਨੰਬਰ ਛੱਤੀ, ਤੀਹ ਸਾਲ ਦੀ ਉਮਰ ਤੋਂ ਬਾਅਦ ਹਰ ਇਨਸਾਨ ਨੂੰ ਧੁੱਪ ਵਿੱਚ ਬੈਠਣ ਦੀ ਆਦਤ ਜ਼ਰੂਰ ਪਾਉਣੀ ਚਾਹੀਦੀ ਹੈ। ਇਸ ਨਾਲ ਤੁਸੀਂ ਸਰੀਰ ਨਾਲ ਸੰਬੰਧਿਤ ਹੋਣ ਵਾਲੇ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ ਸੈਂਤੀ, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਉਸ ਤੋਂ ਪਹਿਲਾਂ ਆਪਣੇ ਸਰੀਰ ਦੀ ਮਾਲਿਸ਼ ਜ਼ਰੂਰ ਕਰਿਆ ਕਰੋ, ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਅਠੱਤੀ, ਜੇਕਰ ਤੁਹਾਨੂੰ ਦੁੱਧ ਨਾ ਪਚ ਰਿਹਾ ਹੋਵੇ ਤਾਂ ਦੁੱਧ ਪੀਣ ਨਾਲ ਕੋਈ ਵੀ ਸਮੱਸਿਆ ਹੋ ਰਹੀ ਹੋਵੇ ਤਾਂ ਤੁਸੀਂ ਦੁੱਧ ਵਿੱਚ ਸੌਂਫ ਜ਼ਰੂਰ ਉਬਾਲ ਕੇ ਪੀ ਲਿਆ ਕਰੋ, ਇਸ ਨਾਲ ਦੁੱਧ ਹਾਜ਼ਮ ਹੋ ਜਾਂਦਾ ਹੈ। ਨੰਬਰ ਉਨਤਾਲੀ, ਜੇਕਰ ਤੁਸੀਂ ਇਹਨਾਂ ਤਿੰਨ ਚੀਜ਼ਾਂ ਵਿੱਚੋਂ ਇੱਕ ਨੂੰ ਵੀ ਭਿਉਂ ਕੇ ਸਵੇਰ ਸਮੇਂ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਦੀ ਕਮਜ਼ੋਰੀ, ਥਕਾਵਟ ਅਤੇ ਮੋਟਾਪਾ ਖਤਮ ਹੋ ਸਕਦਾ, ਜਿਵੇਂ ਕਿ ਮੂੰਗੀ, ਕਿਸ਼ਮਿਸ਼ ਤੇ ਅਜਵੈਣ। ਨੰਬਰ ਚਾਲੀ, ਜਿਹੜੀਆਂ ਔਰਤਾਂ ਆਪਣੇ ਖਾਣੇ ਵਿੱਚ ਸੌਂਫ ਨੂੰ ਇਸਤੇਮਾਲ ਕਰ ਲੈਂਦੀਆਂ ਨੇ, ਉਹਨਾਂ ਦੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਇਕਤਾਲੀ, ਪੰਜ ਚਮਚ ਅਲਸੀ ਦੇ ਵਿੱਚ ਇੱਕ ਚਮਚ ਚੌਲ ਤੇ ਪੰਜ ਕੜੀ ਪੱਤੇ, ਦੋ ਲੌਂਗ, ਇਹਨਾਂ ਨੂੰ ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਭਿਉਂ ਕੇ ਰੱਖੋ, ਫਿਰ ਸਵੇਰੇ ਇਹਨਾਂ ਨੂੰ ਉਬਾਲ ਲਓ। ਜਦੋਂ ਪਾਣੀ ਚਿਪਚਿਪਾ ਹੋ ਜਾਵੇ ਤਾਂ ਗੈਸ ਨੂੰ ਬੰਦ ਕਰਕੇ ਇਸ ਨੂੰ ਛਾਣ ਲਓ। ਫਿਰ ਇਸ ਵਿੱਚ ਇੱਕ ਚਮਚ ਐਲੋਵੇਰਾ ਜੈਲ ਤੇ ਇੱਕ ਚਮਚ ਬਦਾਮ ਦਾ ਤੇਲ, ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਇੱਕ ਜਾਰ ਵਿੱਚ ਪਾ ਲਓ। ਫਿਰ ਫਰਿੱਜ ਵਿੱਚ ਪੰਜ ਦਿਨਾਂ ਲਈ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਵਾਲ ਧੋਣੇ ਹੋਣ, ਦੋ ਘੰਟੇ ਪਹਿਲਾਂ ਵਾਲਾਂ ਵਿੱਚ ਲਗਾ ਲਓ, ਫਿਰ ਵਾਲ ਧੋ ਲਓ। ਇਸ ਦੀ ਮਦਦ ਨਾਲ ਵਾਲ ਚਮਕਦਾਰ ਤੇ ਲੰਮੇ ਹੋਣਗੇ। ਨੰਬਰ ਬਿਆਲੀ, ਔਰਤਾਂ ਨੂੰ ਅਕਸਰ ਸਿਰ ਦੁਖਣ ਦੀ ਸਮੱਸਿਆ ਹੁੰਦੀ ਹੈ, ਇਸ ਲਈ ਉਹਨਾਂ ਨੂੰ ਰੋਜ਼ਾਨਾ ਆਪਣੇ ਸਿਰ ਨੂੰ ਢੱਕ ਕੇ ਹੀ ਸੌਣਾ ਚਾਹੀਦਾ, ਇਸ ਨਾਲ ਸਿਰ ਦਰਦ ਨਹੀਂ ਹੁੰਦਾ। ਤਰਤਾਲੀ, ਜਦੋਂ ਵੀ ਔਰਤਾਂ ਖਾਣਾ ਖਾਣ ਤਾਂ ਉਹਨਾਂ ਨੂੰ ਪਿਆਜ਼ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ, ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਚੁਤਾਲੀ, ਜਿਹੜੀਆਂ ਔਰਤਾਂ ਹਰ ਸਮੇਂ ਲੜਾਈ ਹੀ ਕਰਦੀਆਂ ਰਹਿੰਦੀਆਂ ਹਨ, ਉਹ ਔਰਤਾਂ ਕਦੇ ਵੀ ਆਪਣੇ ਘਰ ਨੂੰ ਨਹੀਂ ਸਵਾਰ ਸਕਦੀਆਂ। ਨੰਬਰ ਪੰਤਾਲੀ, ਜਿਹੜੇ ਲੋਕ ਰਾਤ ਨੂੰ ਖਾਣਾ ਖਾਣ ਤੋਂ ਤੁਰੰਤ ਬਾਅਦ ਸੌ ਜਾਂਦੇ ਹਨ, ਉਹ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋ ਕੇ ਰਹਿ ਜਾਂਦੇ ਹਨ। ਨੰਬਰ ਛਿਆਲੀ, ਜੇਕਰ ਤੁਸੀਂ ਅੰਜੀਰ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਬੁਢਾਪੇ ਨੂੰ ਕੰਟਰੋਲ ਵਿੱਚ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਇਸ ਨੂੰ ਖਾਣ ਨਾਲ ਕਦੇ ਵੀ ਕਬਜ਼ ਦੀ ਸਮੱਸਿਆ ਵੀ ਨਹੀਂ ਹੁੰਦੀ। ਨੰਬਰ ਸੰਤਾਲੀ, ਜੇਕਰ ਤੁਸੀਂ ਆਲੂ ਦੇ ਦੋ ਟੁਕੜੇ ਕਰਕੇ ਫਰਿੱਜ ਵਿੱਚ ਰੱਖਦੇ ਹੋ ਤੇ ਫਿਰ ਉਹਨਾਂ ਨੂੰ ਕੁਝ ਸਮੇਂ ਆਪਣੀ ਅੱਖਾਂ ਉੱਪਰ ਪੰਦਰਾਂ ਵੀਹ ਮਿੰਟ ਲਈ ਰੱਖੋ ਤੇ ਫਿਰ ਫੇਰੋ। ਇਸ ਨਾਲ ਤੁਹਾਡੀਆਂ ਅੱਖਾਂ ਨੂੰ ਨਮੀ ਮਿਲਦੀ ਹੈ ਤੇ ਨਾਲ ਹੀ ਕਾਲੇ ਘੇਰੇ ਵੀ ਠੀਕ ਹੋਣ ਲੱਗ ਜਾਂਦੇ ਹਨ। ਨੰਬਰ ਅਠਤਾਲੀ, ਜੇਕਰ ਔਰਤਾਂ ਆਪਣੇ ਚਿਹਰੇ ਨੂੰ ਟਾਈਟ ਤੇ ਚਮਕਦਾਰ ਬਣਾਉਣਾ ਚਾਹੁੰਦੀਆਂ ਹਨ ਤਾਂ ਉਹਨਾਂ ਨੂੰ ਰੋਜ਼ਾਨਾ ਆਪਣੀਆਂ ਅੱਖਾਂ ਉੱਪਰ ਆਈਸ ਦੇ ਪੀਸ ਫੇਰਨੇ ਚਾਹੀਦੇ ਹਨ। ਨੰਬਰ ਉਣੰਜਾ, ਵਾਲਾਂ ਵਿੱਚ ਜੇਕਰ ਤੁਸੀਂ ਪਿਆਜ਼ ਦਾ ਰਸ ਲਗਾ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦੇ ਝੜਨੇ ਝੜਨੇ ਬੰਦ ਹੋ ਜਾਂਦੇ ਹਨ। ਨੰਬਰ ਪੰਜਾਹ, ਜਿਹੜੀਆਂ ਔਰਤਾਂ ਹਰ ਰੋਜ਼ ਸਵੇਰ ਵੇਲੇ ਸੈਰ ਕਰਦੀਆਂ, ਉਹਨਾਂ ਦਾ ਸਰੀਰ ਹਮੇਸ਼ਾ ਜਵਾਨ ਦੇ ਨਾਲ ਨਾਲ ਤੰਦਰੁਸਤ ਰਹਿੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।